ਪਹਿਲਾਂ ਤੁਸੀਂ ਉਧਰ ਕਹਿੰਦੇ ਸੀ ਵੀ ਚੱਲ ਕੋਈ ਨਹੀਂ ਪਕੌੜੇ ਕੱਢ ਲਾ, ਤੇ ਹੁਣ ਤੁਹਾਨੂੰ ਮਿੰਟ ਚ ਉਹਦੀ ਕੀ ਹੋ ਗਿਆ ਵਾ?
ਹੋਣਾ ਮੈਨੂੰ ਕੀ ਆ, ਇੰਨਾ ਕੁ ਲਫਾਫਾ ਜਿਹਾ ਚੁੱਕੀ ਆਇਆ ਵਾ, ਉਹ ਕਿੱਡੇ ਨਾਲ ਕੱਪੜੇ ਬਣਾ ਕੇ ਲਿਆਇਆ ਵਾ।
ਹਾਏ ਰੱਬਾ।
ਚੁੱਪ ਕਰਕੇ ਤੇ ਓਦਾਂ ਹੀ ਚਾਹ ਪਿਆਲ ਦੇ ਉਹਨੂੰ।
ਬਸ ਸਮਾਨ ਵੱਲ ਵੇਖ ਕੇ ਤੁਸੀਂ ਬਦਲ ਗਏ ਆ। ਦੋਵਾਂ ਪਕੌੜਿਆਂ ਦਾ ਮੰਮੀ ਕੀ ਆ? ਉਹ ਭੁੱਖਾ ਤੇ ਨਹੀਂ ਆਇਆ ਉਥੋਂ? ਲੈਣੇ।
ਰੱਖ ਲਓ, ਥੋੜੇ ਹੀ ਆ।
ਨਹੀਂ ਨਹੀਂ, ਤੁਸੀਂ ਰੱਖ ਲਓ ਆਪਣੇ ਕੋਲ ਹੀ।
ਰੱਖ ਲਾ, ਥੋੜੇ ਹੀ ਆ ਆਪਾਂ।
ਤੁਸੀਂ ਅੱਗੇ ਕਿੰਨਾ ਖਰਚਾ ਕਰਕੇ ਆਏ ਆ, ਰਹਿਣ ਦਿਓ ਤੁਸੀਂ।
ਚੱਲ ਵੇਖ ਲਾ ਮਰਜ਼ੀ।
ਇਹ ਮੇਰੀ ਗੱਲ ਸੁਣ।
ਹਾਂਜੀ।
ਰੋਟੀ ਬਣਾਉਣ ਦਾ ਟਾਈਮ ਹੋਇਆ, ਤੂੰ ਲੋਕਾਂ ਦੇ ਘਰ ਜਾ ਕੇ ਦਰਵਾਜ਼ੇ ਖੜਕਾਉਣ ਡਈ ਆ।
ਮੈਂ ਦਰਵਾਜ਼ਾ ਕੀ ਖੜਕਾਉਣਾ ਸੀ? ਮੈਂ ਤਾਂ ਪੁੱਛਣ ਗਈ ਸੀ ਲੋਹੜੀ ਆਈ ਕਿ ਨਹੀਂ ਆਈ। ਚਾਚੀ ਬੜੀ ਭੱਜੀ ਆਈ ਸੀ।
ਲੋਹੜੀ ਪੁੱਛਣ ਇਹਨੂੰ ਕਿੰਨੀ ਕੀ ਪਈ ਅਸ ਰੋਟੀ ਪੁੱਛਣ ਦੀ?
ਨਾਲੇ ਰੁਪਿੰਦਰ ਦੀਦੀ ਬੈਠੇ ਸੀ ਇੱਥੇ ਤੇ ਮੈਂ ਕਿਹਾ ਚੱਲ ਨਾਲੇ ਪਤਾ ਲੈ ਆਉਣੀ ਆ।
ਕਾਹਦਾ ਪਤਾ ਲੈਣਾ ਸੀ?
ਉਹਦਾ ਵੈਸੇ ਹਾਲ ਚਾਲ ਪੁੱਛ ਕੇ ਆਈ।
ਉਹਦਾ ਪਤਾ ਨਾ ਲੱਗ- ਮਾਤਾ ਵਿਚਾਰੀ ਰਸੋਈ 'ਚ ਫਾਹੇ ਲੱਗੀ ਆ, ਤੂੰ ਲੋਕਾਂ ਦਾ ਸੂਹਾ ਲੈਣ ਜਾਣ ਡਈ ਆ।
ਕਿੱਡੀ ਕੁ ਆਖਰ ਆ ਗਈ ਜੇ ਚੱਲੀ ਗਈ ਆ ਤੇ।
ਆਖਰ ਆ ਗਈ ਆ। ਕੱਲ ਤੈਨੂੰ ਮੈਂ ਕਿਹਾ ਰੋਟੀ ਬਣਾਉਣੀ ਸਿੱਖ ਲੈ, ਸਿੱਖੀ ਏ ਤੂੰ?
ਅੱਗੇ ਕਿਹੜਾ ਤੁਰੀ ਆ? ਮੈਂ ਕਿਹੜਾ ਰੋਜ਼ ਰੋਜ਼ ਤੁਰੀ ਆ? ਇੱਕ ਦਿਨ ਚੱਲ ਗਈ, ਤੁਸੀਂ ਰੋਲਾ ਪਾਉਣ ਲੱਗ ਪਏ ਸਾਰਾ ਟੱਬਰ।
ਰੌਲਾ ਪਾਉਣ ਲੱਗ ਪਏ ਆ। ਅੰਦਰ ਆ ਕੇ ਰੋਟੀਆਂ ਬਣਾ, ਇੱਧਰ ਆ।
ਰੋਟੀਆਂ ਬਣਾ, ਮੈਨੂੰ ਨਹੀਂ ਬਣਾਉਣੀ ਆਉਂਦੀ ਰੋਟੀ।
ਇੱਧਰ ਆ, ਰੋਟੀ ਲਾ।
ਮੈਨੂੰ ਰੋਟੀ ਨਹੀਂ ਬਣਾਉਣੀ ਆਉਂਦੀ।
ਕੋਈ ਗੱਲ ਨਹੀਂ, ਜਾ ਸਿਖਾ ਦਾਂਗੇ। ਮਾਤਾ ਵੇ, ਤੂੰ ਕੰਮ ਲੱਗੀ ਆ, ਲੋਕਾਂ ਘਰ ਤੁਰੀ ਫਿਰਦੀ ਏ।
ਚੱਲ ਕੋਈ ਨਹੀਂ, ਫਿਰ ਲੈਣ ਦੇ।
ਫਿਰ ਤੇਰਾ ਫਰਜ਼ ਨਹੀਂ ਪੈਂਦਾ ਪੁੱਛ ਕੇ ਜਾਣ ਦਾ?
ਫਿਰ ਕੀ ਸੀ, ਇੱਥੇ ਸਾਹਮਣੇ ਦੀਦੀ ਦਿਖਣ ਡੇ ਤੇ ਮੈਂ ਚੱਲ ਗਈ। ਉਹ ਕਿਹੜਾ ਬਗਾਨਾ ਘਰ ਹੀ, ਆਪਣੇ ਘਰ ਹੀ।
ਦੀਦੀ ਦਿਖਣ ਡੇ? ਮੈਨੂੰ ਪਤਾ ਕਿੰਨੇ ਕੁ ਚੰਗੇ ਆ ਉਹ। ਤੂੰ ਲੈਂਦੀ ਫਿਰਦੀ ਮੰਮੀ ਉਹਦੀ।
ਸਮਝ ਫਿਰ ਉਹਨੂੰ ਆਪ ਨੂੰ ਜਾਈਏ, ਹੁਣ ਕੀ ਕਹਿ ਸਕਦੇ ਹਾਂ ਤੈਨੂੰ।
ਇਹਨੂੰ ਸਿਖਾ ਦੇ, ਕੋਣ ਨਿਆਣੀ ਏ।
ਤੇ ਮੈਂ ਕਿਹੜਾ ਮਾੜੀ ਚੰਗੀ ਕਹਿਤੀ ਉੱਥੇ ਜਾ ਕੇ?
ਕੀ ਪਤਾ ਕੀ ਕਹਿ ਗਿਆ ਕੀ ਨਹੀਂ।
ਇਹੀ ਪੁੱਛਿਆ ਮੈਂ, ਲੋਹੜੀ ਆਈ ਤੁਹਾਡੀ ਕਿ ਨਹੀਂ ਆਈ?
ਨਹੀਂ, ਇਹ ਤਾਂ ਪੁੱਛਣ ਦਾ ਮਤਲਬ ਹੀ ਨੂੰ ਹੋਈ ਗਿਆ ਤੁਹਾਡਾ।
ਮੰਮੀ ਜਾਵੇ ਨਾ ਜਾਵੇ, ਤੇਰਾ ਫਰਜ਼ ਬਣਦਾ ਜਾਣ ਦਾ।
ਮਾਤਾ, ਤੁਸੀਂ ਤੇ ਚੁੱਪ ਹੀ ਕਰ ਜਾਓ ਨਾ। ਪਹਿਲਾਂ ਉਹਨਾਂ ਨੂੰ ਪੜ੍ਹਾਤਾ ਵਾ, ਮੇਰੇ ਵੱਲ ਘਲਾਤਾ।
ਮੈਨੂੰ ਕਿਸੇ ਨੇ ਨਹੀਂ ਭਰਾਇਆ, ਠੀਕ ਹੈ ਨਾ? ਮੈਂ ਰੋਟੀ ਮੰਗਣ ਆਇਆ ਮਾਤਾ ਕੋਲ।
ਮੈਂ ਤਾਂ ਹੁਣ ਰੋਟੀ ਲਾ ਕੇ ਦੇਣੀ ਸੀ ਉਹਨੂੰ।
ਫਿਰ ਕੀ ਮੰਮੀ, ਜੇ ਤੁਸੀਂ ਰੋਟੀ ਲਾਤੀ ਤੇ ਤੁਸੀਂ ਵੀ ਮਾਂ ਹੀ ਆ ਉਹਦੇ, ਪਹਿਲਾਂ ਵੀ ਲਾ ਕੇ ਦਿੰਦੇ ਹੀ ਰਹੇ ਆ।
ਹੈ ਤੇ ਲਾ ਕੇ ਦਿੰਦੀ ਪੁੱਤ, ਤੁਹਾਨੂੰ ਕਾਹਦੇ ਵਾਸਤੇ ਲਿਆਂਦਾ ਵਾ?
ਮੰਮੀ, ਇਹਨੂੰ ਨਾ ਰੋਟੀ ਬਣਾਉਣੀ ਸਿਖਾ ਇਹਨੂੰ।
ਤੈਨੂੰ
ਮੈਂ ਤਾਂ ਨਹੀਂ ਸਿੱਖਣੀ ਰੋਟੀ ਬਣਾਉਣੀ।
ਕਿਹੜੀ ਗੱਲੋਂ ਨਹੀਂ ਸਿੱਖਣੀ?
ਨਾ ਮੈਨੂੰ ਆਉਂਦੀ ਆ।
ਇੱਥੇ ਮੂੰਹ ਨਹੀਂ ਵੇਖਣਾ ਤੇਰਾ ਮੈਂ।
ਤੇ ਨਾ ਵਿਆਹ ਕਰਾਉਂਦੇ ਫਿਰ।
ਵਿਆਹ ਨਾ ਕਰਾਉਂਦੇ, ਇੱਥੇ ਮੂੰਹ ਨਹੀਂ ਵੇਖਣਾ ਤੇਰਾ ਮੈਂ।
ਦੋਵੇਂ ਮਾਂ ਪੁੱਤ ਇੱਕ ਪਾਸੇ ਹੋ ਗਏ ਹੁਣ, ਪਕਾਉਂਦੇ ਰਹੋ ਰੋਟੀਆਂ।
ਹੋ ਗਏ ਇੱਕ ਬਸ ਵੇਖ ਲੈ ਤੇ ਕੰਮ ਮੰਮੀ।
ਇਦਾਂ ਹੀ ਕਰਦੀ ਫਿਰ ਵੇਲਾ, ਕਿਤੇ ਕੰਮ ਨੂੰ ਹੱਥ ਨਹੀਂ ਲਾਉਣਾ ਕਿਤੇ ਕਿਸੇ ਨੂੰ ਵੀ, ਜੇ ਕਾਪੀ ਕੋਈ ਕਰ ਲਾਂ ਮੈਂ।
ਮੰਮੀ, ਇਹਨੂੰ ਮੈਂ ਚੰਗੀ ਤਰ੍ਹਾਂ ਗੱਲ ਦਿੰਦਾ ਹੁਣ, ਟੈਨਸ਼ਨ ਨਾ ਲੈ ਹੁਣ ਤੂੰ।
ਅਗਲੇ ਨੂੰ ਕਾਹਦੀ ਦੇਣੀ ਆ, ਉਹਨਾਂ ਨੂੰ ਮੈਂ ਵੱਡੇ ਘਰ ਦੀ, ਵੱਡੇ ਘਰ ਦੀ, ਵੱਡਿਆਂ ਨੂੰ ਰੋਂਦੀ ਰਹਿੰਦੀ ਮੈਂ ਖਰੇ ਕੀ ਜੱਜ ਬਣੀ ਐ।
ਕੰਮ ਤੇ ਸਾਰਾ ਨਿਬੜ ਗਿਆ ਵਾ ਤੇ ਵੀਰ ਜੀ ਦਾ ਫੋਨ ਵੀ ਕਦੇ ਦਾ ਆਇਆ ਵਾ, ਨਾ ਹਾਲੇ ਤੱਕ ਆਈ ਆ। ਪਤਾ ਨਹੀਂ ਵਿਚਾਰੇ ਨੂੰ ਬੱਸ ਬੁੱਸ ਵੀ ਮਿਲੀ ਆ ਕਿ ਨਹੀਂ ਮਿਲੀ, ਆਉਣਾ ਤੇ ਬੱਸ ਤੇ ਹੀ ਆ। ਸ਼ਾਇਦ ਆਉਂਦਾ ਹੀ ਹੋਵੇ। ਰੋਟੀ ਪਾਣੀ ਦਾ ਕੰਮ ਹੋ ਗਿਆ ਵਾ, ਚੱਲ ਪਕੌੜੇ ਉਦੋਂ ਕੱਢ ਲੂੰਗੀ।
Rupinder.
ਜਾਪਦਾ ਵੀਰ ਜੀ ਆ ਗਏ ਆ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਵਧੀਆ ਵਧੀਆ, ਆ ਜਾਓ ਉੱਥੇ ਅੰਦਰ, ਟਾਈਮ ਹੀ ਬੜਾ ਲਾਇਆ ਤੁਸੀਂ।
ਬੱਸ ਨੇ ਲੇਟ ਕਰਤਾ।
ਹੋਰ ਸੁਣਾਓ ਵੀਰ ਜੀ, ਠੀਕ ਠਾਕ?
ਵਧੀਆ ਵਧੀਆ, ਠੀਕ ਆ, ਤੂੰ ਸੁਣਾ?
ਬਸ ਠੀਕ ਜੇ। ਤੇ ਟਾਈਮ ਹੀ ਬੜਾ ਲਾਇਆ ਤੁਸੀਂ, ਤਾਂ ਸਵੇਰ ਦਾ ਫੋਨ ਕੀਤਾ ਸੀ।
ਉਹ ਬਸ ਕੰਮ ਕਾਰ ਕਰਦਿਆਂ ਲੇਟ ਹੋ ਗਏ।
ਅੱਛਾ ਅੱਛਾ।
ਤੇ ਮੁੜ ਕੇ ਬੱਸ ਜਾਮ ਬੜਾ ਲੱਗਾ ਸੀ ਰਾਹ 'ਚ।
ਠੀਕ।
ਬੱਸ ਨੇ ਬੜਾ ਟਾਈਮ ਲਾਇਆ।
ਤੇ ਹੋਰ ਭਾਬੀ ਹੁਣ ਠੀਕ ਠਾਕ ਹੀ?
ਸਭ ਠੀਕ ਠਾਕ। ਹੋਰ ਭਾਜੀ ਹੁਣੀ?
ਹਾਂਜੀ, ਉਹ ਵੀ ਠੀਕ ਨੇ, ਗਏ ਆ ਜਰਾ ਕੁ ਕੰਮ ਕਿਤੇ।
ਅੱਛਾ ਅੱਛਾ।
ਆਹੋ, ਆਉਂਦੇ ਹੀ ਹੋਣੇ ਆ।
ਠੀਕ ਹੈ।
ਤੇ ਤੁਸੀਂ ਨਾਲ ਲੈ ਆਉਂਦੇ ਭਾਬੀ ਨੂੰ।
ਉਹ ਨਹੀਂ, ਫਿਰ ਮੈਂ ਲੇਟ ਹੋ ਗਿਆ ਸੀ ਤੇ ਮੈਂ ਚੱਲ ਮੈਂ ਇਕੱਲਾ ਹੀ ਚੱਲ ਜਾਂਦਾ।
ਠੀਕ ਠੀਕ ਆ।
ਠੰਡ ਬੜੀ ਸੀ ਤੇ ਉਹ ਗੁੜੀਆ ਨਾ ਬਿਮਾਰ ਹੋ ਜੇ।
ਆਹੋ, ਨਹੀਂ ਵੀ ਹੈ ਹੀ ਆ, ਉਦਾਂ ਖੇਡਦੀ ਰਹਿੰਦੀ ਹੋਣੀ ਆ।
ਆ ਖੇਡਦੀ ਰਹਿੰਦੀ, ਦੌੜੀ ਭੱਜੀ ਫਿਰਦੀ ਆ।
ਅੱਛਾ ਅੱਛਾ।
ਹਾਂਜੀ।
ਚਲੋ ਵਧੀਆ ਵਾ। ਮੰਮੀ ਪਤਾ ਨਹੀਂ ਕਿੱਥੇ ਗਏ ਆ, ਮੈਂ ਮਾਰਦੀ ਆਂ ਆਵਾਜ਼ ਮੰਮੀ ਹੁਣਾਂ ਨੂੰ।
ਅੱਛਾ ਅੱਛਾ।
ਤੇ ਬੈਠੋ ਤੁਸੀਂ, ਨਾਲ ਮੈਂ ਚਾਹ ਲਿਆਉਣੀ ਆ।
ਚੱਲ ਕੋਈ ਨੀ।
ਲੈ, ਸੁੱਤੇ ਹੀ ਤਾਂ ਦੱਸ ਇਹਨਾਂ ਨੂੰ ਪਤਾ ਨਹੀਂ ਲੱਗਣ ਡਿਆ। ਮੰਮੀ।
ਹਾਂ।
ਉੱਠਿਓ ਮਾੜਾ ਜਿਹਾ।
ਕੀ ਹੋ ਗਿਆ ਵਾ?
ਹੋਣਾ ਕੀ ਆ, ਵੀਰ ਜੀ ਆਏ ਸੀ ਤੇ ਬਹਿ ਜਾਓ ਉਹਨਾਂ ਦੇ ਲਾਗੇ।
ਹਿੰਦਾ ਆਇਆ ਵਾ?
ਆਹੋ।
ਅੱਛਾ।
ਤੁਹਾਨੂੰ ਪਤਾ ਨਹੀਂ ਲੱਗਾ, ਉਹਦੇ ਆਵਾਜ਼ਾਂ ਦੇ ਕੇ ਲੰਘਿਆ ਵਾ ਇੱਥੋਂ।
ਨੀ ਠੰਡ ਬੜੀ ਸੀ ਤੇ ਰਜਾਈ 'ਚ ਵੜ ਗਈ ਤੇ ਮੈਨੂੰ ਤੇ ਪਤਾ ਹੀ ਨਹੀਂ ਲੱਗਾ ਆਏ ਦਾ।
ਚਲ ਜਾਓ ਫਿਰ ਉਹਦੇ ਲਾਗੇ ਬਹੋ, ਮੈਂ ਚਾਹ ਪਾਣੀ ਦਾ ਕਰ ਲਾਂ, ਪਕੌੜੇ ਦੋ ਕੱਢ ਲੈਣੀ ਨਾਲ।
ਤੂੰ ਬਣਾ ਚਾਹ ਤੇ ਮੈਂ ਆ ਗਈ।
ਏਦਾਂ ਕਰਦੀ, ਨਾਲ ਮੈਂ ਪਕੌੜੇ ਦੋ ਕੱਢ ਲੈਣੀ ਆ, ਵਾਹਵਾ ਚਿਰ ਬਾਅਦ ਆਏ ਆ।
ਚੱਲ ਕੋਈ ਨਹੀਂ, ਵੇਖ ਲਾ।
ਆਹੋ।
ਤੇ ਚੱਲ ਮੈਂ ਆ ਗਈ।
ਆ ਜਾਓ ਫਿਰ, ਬਹਿ ਜਾਓ ਉੱਥੇ ਲਾਗੇ।
ਆ ਗਈ ਬਸ ਮੈਂ। ਚੱਲ ਆ ਵੀ ਚੰਗਾ ਹੋ ਗਿਆ, ਆ ਗਿਆ ਵਾ ਲੋਹੜੀ ਲੈ ਕੇ। ਇੰਨਾ ਕੁ ਇਹਨੂੰ ਮੈਂ ਨਾ ਨਾ ਕਹਿੰਦੀ ਤੇ ਇਹਨੇ ਮੰਗਾਉਣੀ ਨਹੀਂ ਸੀ। ਚੱਲ ਵੇਖਾਂ ਤੇ ਸਹੀ ਭਲਾ ਕੀ ਲਿਆਇਆ। ਲਿਆਇਆ ਹੀ ਹੋਣਾ ਵਾ ਸੂਟ ਸਾਟ ਨਾਲ, ਐਡਾ ਤਾਂ ਨਹੀਂ ਨਿਆਣਾ ਉਹ। ਲੈ।
ਮਾਸੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਮੈਨੂੰ ਪਤਾ ਹੀ ਨਹੀਂ ਲੱਗਾ ਵੀ ਤੂੰ ਆਇਆ ਵਾ। ਹੋਰ ਸੁਣਾ, ਠੀਕ ਠਾਕ ਸਾਰੇ?
ਵਧੀਆ ਵਧੀਆ, ਤੁਸੀਂ ਸੁਣਾਓ?
ਅੱਛਾ, ਤੇ ਬੜਾ ਲੇਟ ਹੋ ਗਿਆ ਤੂੰ।
ਬਸ ਮਾਸੀ, ਉਹ ਬੱਸ ਕਰਕੇ ਲੇਟ ਹੋ ਗਿਆ ਥੋੜਾ ਜਿਹਾ, ਜਾਮ ਜਿਹਾ ਲੱਗਾ ਸੀ ਰਾਹ 'ਚ।
ਆਹੋ, ਇਹ ਵੀ ਗੱਲ ਠੀਕ ਆ, ਬੱਸ ਤੇ ਤੇ ਆਉਣਾ ਹੁੰਦਾ ਵਾ ਤੇ ਲੇਟ ਤੇ ਹੋਣਾ ਹੀ ਆ।
ਆ ਘਰੋਂ ਵੀ ਫਿਰ ਲੇਟ ਹੀ ਤੁਰਿਆ।
ਠੀਕ ਆ।
ਹੋਰ ਸੁਣਾਓ ਸਿਹਤਾਂ ਦੀ?
ਹਾਂ, ਸਿਹਤਾਂ ਵੀ ਠੀਕ ਆ। ਤੇ ਕਿੱਦਾਂ ਕੰਮ ਕਾਰ ਦਾ?
ਕੰਮ ਕਾਰ ਬਸ ਚੱਲੀ ਜਾਂਦਾ ਵਾ, ਕਿਤੇ ਦਿਹਾੜੀ ਮਿਲ ਜਾਂਦੀ ਆ, ਜਿੱਦਣ ਮਿਲ ਜੇ ਉਦਣ ਲਾਈਦੀ ਆ, ਜਿੱਦਣ ਨਾ ਮਿਲੇ ਉਦਣ ਘਰੇ।
ਆਹੋ, ਦਿਹਾੜੀ ਦਾ ਤੇ ਫਿਰ ਇਹੋ ਹੀ ਕੰਮ ਵਾ ਨਾ। ਇਹੋ ਕਿਤੇ ਕੋਈ ਚੱਜ ਦੀ ਨੌਕਰੀ ਹੋਵੇ ਤੇ ਬੰਦਾ ਐਨ ਚੰਗੀ ਤਰ੍ਹਾਂ ਜਾਵੇ ਤੇ ਚੰਗੀ ਤਰ੍ਹਾਂ ਆਵੇ, ਤੇ ਨਾਲੇ ਆ ਬੱਸਾਂ 'ਚ ਤਾਂ ਨਾ ਧੱਕੇ ਖਾਣੇ ਪੈਣ।
ਨੌਕਰੀ ਵੀ ਅੱਜ ਕੱਲ ਮਾਸੀ ਪੈਸੇ ਵਾਲੇ ਨੂੰ ਮਿਲਦੀ ਆ, ਗਰੀਬ ਨੂੰ ਕੌਣ ਦੇਣ ਡਿਆ ਅੱਜ ਕੱਲ?
ਆਹੋ, ਉਹ ਗੱਲ ਤੇ ਹੈਗੀ ਆ।
ਨੌਕਰੀ ਮਿਲ ਜਾਂਦੀ ਤੇ ਚਲੋ ਥੋੜਾ ਸੌਖਾ ਸਾਹ ਹੋ ਜਾਣਾ ਸੀ।
ਇਦਾਂ ਤੰਗੀ ਆ, ਦਿਹਾੜੀ ਮਿਲਦੀ ਨਹੀਂ, ਜਦੋਂ ਮਿਲ ਜੇ ਕਿਤੇ ਉਹ ਵੀ ਦੂਰ ਨੇੜੇ ਜਾਣਾ ਪੈਂਦਾ।
ਚੱਲ ਕੋਈ ਨਹੀਂ, ਕਰਨਾ ਹੀ ਪੈਣਾ ਵਾ, ਹੁਣ ਕੀ ਕਰਨਾ ਵਾ। ਚੱਲ ਕੋਈ ਨਹੀਂ, ਤੂੰ ਬਹਿ ਤੇ ਮੈਂ ਵੇਖਾਂ ਭਲਾ ਵੀ ਕੀ ਕਰਨ ਡਈ ਆ ਉਹ, ਉਹਨੂੰ ਕਵਾਂ ਵੀ ਚਾਹ ਤੇ ਬਣਾ ਤੇਰੇ ਲਈ। ਆ ਡੋਡੀਆਂ ਜੀਆਂ ਤੇ ਰੇੜੀਆਂ ਜੀਆਂ ਚੁੱਕ ਲਿਆਇਆ ਈ ਓ। ਮੈਂ ਤੇ ਆਖਿਆ ਸੀ ਵੀ ਚੱਲ ਸੂਟ ਸਾਟ ਲੈ ਆਊਗਾ। ਚੱਲ ਕੋਈ ਨਹੀਂ, ਇਹਨੂੰ ਤੇ ਪਕੌੜੇ ਮੈਂ ਖਵਾਲਦੀ ਆ ਹੁਣ। ਕਿੱਡੇ ਪਕੌੜੇ ਲੱਗੀ ਕੱਢਣ, ਇਹਨੂੰ ਤੇ ਮੈਂ ਕਢਾਉਣੀ ਆ ਪਕੌੜੇ। ਨੀ ਮੇਰੀ ਗੱਲ ਸੁਣ, ਆ ਰਹਿਣ ਦੇ ਪਕੌੜੇ।
ਮੰਮੀ, ਕੀ ਗੱਲ ਹੋ ਗਈ ਆ?
ਗੱਲ ਕੋਈ ਵੀ ਨਹੀਂ ਗੀ ਹੋਈ। ਉਹ ਘਰੋਂ ਨਾ ਪਕੌੜੇ ਨਹੀਂ ਖਾਂਦਾ ਆਇਆ ਤੇ ਚੁੱਪ ਕਰਕੇ ਨਾ ਇੱਥੇ ਹੋਣਾ ਵਾ ਨਮਕੀਨ ਕੋਨ ਤੇ ਉਹਨਾਂ ਚਾਹ ਪਿਆਲ ਦੇ।
ਮੰਮੀ, ਪਹਿਲਾਂ ਤੁਸੀਂ ਉਧਰ ਕਹਿੰਦੇ ਸੀ ਵੀ ਚੱਲ ਕੋਈ ਨਹੀਂ ਪਕੌੜੇ ਕੱਢ ਲਾ, ਤੇ ਹੁਣ ਤੁਹਾਨੂੰ ਮਿੰਟ ਚ ਉਹਦੀ ਕੀ ਹੋ ਗਿਆ ਵਾ?
ਹੋਣਾ ਮੈਨੂੰ ਕੀ ਆ, ਇੰਨਾ ਕੁ ਲਫਾਫਾ ਜਿਹਾ ਚੁੱਕੀ ਆਇਆ ਵਾ, ਉਹ ਕਿੱਡੇ ਨਾਲ ਕੱਪੜੇ ਬਣਾ ਕੇ ਲਿਆਇਆ ਵਾ।
ਹਾਏ ਰੱਬਾ।
ਚੁੱਪ ਕਰਕੇ ਤੇ ਓਦਾਂ ਹੀ ਚਾਹ ਪਿਆਲ ਦੇ ਉਹਨੂੰ।
ਬਸ ਸਮਾਨ ਵੱਲ ਵੇਖ ਕੇ ਤੁਸੀਂ ਬਦਲ ਗਏ ਆ। ਦੋਵਾਂ ਪਕੌੜਿਆਂ ਦਾ ਮੰਮੀ ਕੀ ਆ? ਉਹ ਭੁੱਖਾ ਤੇ ਨਹੀਂ ਆਇਆ ਉਥੋਂ?
ਮੈਂ ਤੇ ਐਡੇ ਚਾਵਾਂ ਨਾਲ ਉੱਠ ਕੇ ਆਈ ਸੀ ਨਾ ਵੀ ਚੱਲ ਐਡਾ ਵੀ ਨਹੀਂ ਨਿਆਣਾ, ਲਿਆਇਆ ਹੀ ਹੋਊਗਾ ਕੱਪੜੇ ਕੁਪੜੇ ਨਾਲ, ਪਰ ਉਹ ਤੇ ਤੇਰੇ ਨਾਲੋਂ ਵੀ ਗਰਕਿਆ ਵਾ, ਉਹਨੂੰ ਤੇ ਮਾਸਾ ਜਿੰਨੀ ਅਕਲ ਨਹੀਂ ਹੈਗੀ ਕਿਤੇ।
ਮੰਮੀ, ਜੇ ਹੁਣ ਵਿਚਾਰਾ ਆ ਹੀ ਗਿਆ ਵਾ, ਸਾਰਾ ਕੁਝ ਲੈ ਕੇ ਵੀ ਆਇਆ ਵਾ, ਹੁਣ ਉਹਨੂੰ ਘੁੱਟ ਚਾਹ ਤੇ ਪਿਆਲਣੀ ਆ ਨਾ, ਕਿ ਉਹਨੂੰ ਉਦਾਂ ਹੀ ਤੋਰਦਾ?
ਨਹੀਂ, ਲੈ ਕੇ ਕੀ ਆਇਆ ਵਾ? ਆ ਕਿੰਨਾ ਬੁਰਾ ਲੱਗਦਾ ਹੋਊਗਾ ਜਦੋਂ ਹੱਥ 'ਚ ਇੰਨਾ ਕੁ ਲਫਾਫਾ ਫੜੀ ਆਉਂਦਾ ਹੋਊਗਾ। ਜੇ ਗਵਾਂਢ ਨੇ ਵੇਖਿਆ ਹੋਊਗਾ ਤੇ ਕੀ ਆਂਦਾ ਹੋਊਗਾ ਵੀ ਕੀ ਆਈ ਹੈ ਲੋਹੜੀ ਇਹਦੀ।
ਮੰਮੀ, ਹਾਲੇ ਤੇ ਉਹ ਆਇਆ ਹੀ ਆ ਵਿਚਾਰਾ ਤੇ ਤੁਸੀਂ ਦਿਵਾਲੇ ਹੋ ਵੀ ਗਏ ਆ ਮੇਰੇ। ਪਹਿਲਾਂ ਤੁਸੀਂ ਜਾਨ ਖਾਧੀ ਸੀ, ਉਹ ਲਿਆਉਂਦਾ ਨਹੀਂ ਕੁਛ, ਲਿਆਉਂਦਾ ਨਹੀਂ, ਜੇ ਹੁਣ ਉਹ ਲੈ ਕੇ ਆ ਹੀ ਗਿਆ ਜਿੰਨੇ ਜੋਗਾ ਹੈਗਾ ਵਾ। ਪਹਿਲਾਂ ਬੱਸਾਂ 'ਚੋਂ ਧੱਕੇ ਖਾਂਦਾ ਆਇਆ ਸਵੇਰ ਦਾ।
ਜੇ ਬੱਸਾਂ 'ਚ ਧੱਕੇ ਖਾਂਦਾ ਆਇਆ ਵਾ ਤੇ ਮਾੜਾ ਮੋਟਾ ਲੈ ਹੀ ਲਵੇ ਕੋਈ ਸਾਧਨ, ਉੱਥੇ ਆ ਜਾ ਕਰੇ।
ਹੱਦ ਹੀ ਹੋਈ ਆ ਮੰਮੀ ਤੁਹਾਡੇ ਵਾਲੀ ਤੇ ਕਿਤੇ।
ਮੈਂ ਕਿਹਾ ਵਾ ਵੀ ਬੱਸਾਂ 'ਚ ਧੱਕੇ ਖਾਵੇ?
ਮੰਮੀ, ਜੇ ਉਹਨਾਂ ਦੇ ਕਰਮਾਂ ਦੇ ਵਿੱਚ ਇਹੋ ਕੁ ਹੈਗਾ ਵਾ ਨਾ, ਤੇ ਤੁਸੀਂ ਜਾਣ ਜਾਣ ਕੇ ਸਤਾਓ ਨਾ। ਜੇ ਦਿਨ ਮਾੜੇ ਆ ਤਾਂ ਉਹਨਾਂ ਦੇ ਚੰਗੇ ਵੀ ਆ ਜਾਣਗੇ।
ਨਹੀਂ, ਆ ਤੇ ਅੱਗੇ ਨਾਲੋਂ ਵੀ ਉਹਨੇ ਜ਼ਿਆਦਾ ਮੇਰੀ ਬੇਇੱਜ਼ਤੀ ਕਰਾ ਛੱਡੀ ਆ ਗਵਾਂਢ ਕੋਲੋਂ।
ਤੇ ਤੁਸੀਂ ਨਾ ਫਿਰ ਜਾਨ ਖਾਂਦੇ ਤੇ ਨਾ ਮੈਂ ਉਹਨਾਂ ਨੂੰ ਕਹਿੰਦੀ।
ਅਗਲੇ ਵੇਖ ਕੇ ਨਾ ਤੇ ਹੱਸਦੇ ਹੋਣੇ ਆ। ਅਜੇ ਦੇ ਵਿੱਚ ਅੰਤਰੀ ਅੱਗ ਲੱਗਣੀ ਕੰਧ ਹੋਵੇ ਨਾ ਤੇ ਤਾਂ ਵੀ ਉਹ ਨਾ ਵੇਖਿਆ ਕਰਨ। ਉਹ ਵੀ ਨਹੀਂ ਨਾ ਹੈਗੀ, ਉਹਨਾਂ ਨੇ ਵੇਖਿਆ ਹੀ ਹੋਣਾ ਸਾਹਮਣੇ ਵੀ ਕੀ ਲਿਆ ਕੇ ਆਇਆ। ਉਦਾਂ ਤੇ ਖਰੇ ਮੈਂ ਉਹਨਾਂ ਨੂੰ ਝੂਠ ਵੀ ਬੋਲ ਦਿੰਦੀ ਤੇ ਹੁਣ ਤੇ ਮੈਂ ਝੂਠ ਬੋਲਣ ਜੋਗੀ ਵੀ ਨਹੀਂ ਗੀ।
ਇੱਕ ਤੇ ਗਵਾਂਢ ਦੇ ਮਗਰ ਲੱਗ ਲੱਗ ਕੇ ਨਾ ਤੁਸੀਂ ਸੱਚੀ ਸਾਡਾ ਜੀਣਾ ਹਰਾਮ ਕਰਤਾ ਵਾ। ਜਾਓ, ਮੈਂ ਹੁਣ ਚਾਹ ਤੇ ਘੁੱਟ ਨੂੰ ਪਿਆਲਾਂ, ਤੁਸੀਂ ਤੇ ਇੱਕੋ ਗੱਲ ਕਰੀ ਜਾਣੀ ਆ।
ਗਵਾਂਢ ਦੇ ਮਗਰ ਲੱਗਣਾ ਹੀ ਪੈਂਦਾ ਵਾ, ਵੇਖਣਾ ਹੀ ਪੈਂਦਾ ਵਾ ਜਦੋਂ ਸਰੀਕੇ ਵਿੱਚ ਰਹਿਣਾ ਹੋਵੇ।
ਮੰਮੀ, ਚੁੱਪ ਕਰੋ, ਜੇ ਉਹ ਸੁਣੂਗਾ ਤੇ ਕੀ ਕਹੂਗਾ?
ਨਹੀਂ, ਜੋ ਮਰਜ਼ੀ ਕਹਿੰਦਾ ਰਵੇ, ਮੈਨੂੰ ਉਹਦਾ ਡਰ ਨਹੀਂ ਪੈ ਗਿਆ।
ਮੰਮੀ, ਚੁੱਪ ਕਰੋ, ਥੋੜਾ ਹੌਲੀ ਬੋਲ ਲਓ। ਮੈਂ ਤਾਂ ਤੁਹਾਡੀਆਂ ਗੱਲਾਂ ਦੱਸਦੀ ਨਹੀਂ ਆ, ਸਗੋਂ ਪਰਦੇ ਪਾਉਂਦੀ ਰਹਿੰਦੀ ਆ। ਤੁਸੀਂ ਸਿੰਝ ਲਾ ਕੇ ਦੱਸਣ ਦੇ ਉਹਨੂੰ ਵੀ ਮੈਂ ਆਹ ਕੁਛ ਕਰਦੀ ਆ।
ਨਹੀਂ, ਤੂੰ ਸਭ ਕੁਝ ਦੱਸ ਦਿਆ ਕਰ।
ਉਹ ਬਾਬਾ, ਚੁੱਪ ਕਰ ਜਾਓ, ਅੱਗੋਂ ਪਿੱਛੋਂ ਕਰ ਲਿਓ।
ਮੈਨੂੰ ਡਰ ਨਹੀਂ ਪੈ ਗਿਆ ਉਹਦਾ। ਪਿਆਉਣੀ ਘੁੱਟ ਚਾਹ ਪਿਆਲ ਦੇ, ਨਹੀਂ ਪਿਆਉਣੀ ਨਾ ਉਹਨੂੰ ਕਹਿ ਵੀ ਕੋਈ ਨਹੀਂ, ਚੱਲ ਜੇ ਏਦਾਂ ਹੀ।
ਵੀ ਹੁਣੇ ਚੁੱਪ ਕਰ ਜਾਓ ਕਿਤੇ। ਉਹ ਸੁਣੂਗਾ ਤੇ ਦੱਸ ਕੀ ਆਖੂਗਾ, ਸਾਹਮਣੇ ਉਹ ਬੈਠਾ ਵਾ। ਬਸ ਕੁੜ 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 ਕਰੀ ਜਾਂਦੀ, ਕਰੀ ਜਾਂਦੀ ਆ। ਹੁਣ ਬਸ ਸਮਾਨ ਵੱਲ ਵੇਖ ਲਿਆ ਵੀ ਸਮਾਨ ਥੋੜਾ ਆਇਆ ਵਾ ਤੇ ਹੁਣ ਇਹ ਪਕੌੜੇ ਰਹਿਣ ਦੇ। ਇਹ ਵੀ ਹੱਦ ਹੀ ਕਰਦੀ ਆ ਕਿਤੇ। ਹੁਣ ਚਾਹ ਤੇ ਘੁੱਟ ਪਿਆਲਣੀ, ਹੁਣ ਮੈਂ ਉਹਨੂੰ ਉਦਾਂ ਘਲਾ ਦਾਂ ਦੱਸ।
ਕੰਮ ਕੁੰਮ ਦਾ ਕਿੱਦਾਂ ਵਾ ਫਿਰ?
ਠੀਕ ਆ ਭਾਜੀ ਕੰਮ, ਜਦੋਂ ਕਿਤੇ ਦਿਹਾੜੀ ਮਿਲ ਜੇ ਚੱਲ ਜਾਈਦਾ ਵਾ।
ਅੱਛਾ ਅੱਛਾ।
ਜਿੱਦਣ ਨਾ ਮਿਲੇ ਉਦਣ ਘਰੇ ਹੀ।
ਉਹ ਆਹੋ, ਦਿਹਾੜੀ ਦਾ ਵੀ ਫਿਰ ਸਿਆਲ ਚ ਇਦਾਂ ਹੀ ਆ ਨਾ, ਮੀਂਹ ਮੂੰਹ ਪੈ ਜੇ ਤੇ ਫਿਰ ਛੁੱਟੀ ਹੋ ਜਾਂਦੀ ਹੋਣੀ ਆ।
ਹਾਂਜੀ ਹਾਂਜੀ।
ਤੇ ਖਰਚਾ ਪਾਣੀ ਕਿੱਦਾਂ ਚੱਲੀ ਜਾਂਦਾ ਵਾ?
ਇਦਾਂ ਹੀ ਆ, ਜਦੋਂ ਦੇ ਮਹਾਰਾਜ ਚਲਾਉਣ ਵਾਲਾ ਵਾ, ਕਿਸੇ ਵੇਲੇ ਤੰਗੀ ਪੇਸ਼ੀ ਆ ਵੀ ਜਾਂਦੀ ਆ।
ਓਏ ਆਹੋ, ਚਲੋ ਰੋਟੀ ਪਾਣੀ ਪੱਕਦਾ ਜਾਵੇ, ਹੋਰ ਕੀ ਚਾਹੀਦਾ।
ਹਾਂਜੀ। ਬਸ ਇਹੀ ਆ, ਆਪਣੇ ਘਰ ਦਾ ਕੰਮ ਹੋਏ ਫਿਰ ਤੇ ਚਲੋ।
ਤੇ ਤੁਹਾਡੇ ਲਾਗੇ ਹੀ ਮਿੱਲ ਵਾ ਤੇ ਉੱਥੇ ਵੇਖ ਲੈਣਾ ਸੀ ਕਿਤੇ। ਇਹ ਆ ਵੀ ਚੱਲ ਪੱਕਾ ਹੋ ਜਾਂਦਾ ਕੰਮ ਉੱਥੇ।
ਉਹ ਨਹੀਂ ਭਾਜੀ, ਸਿਫਾਰਸ਼ਾਂ ਵਾਲੇ ਹੀ ਅੱਜ ਕੱਲ੍ਹ ਸਾਰੇ।
ਓਏ ਆਹੋ, ਇਹ ਵੀ ਹੈ, ਸੀਜ਼ਨ ਤੇ ਰੱਖ ਲੈਂਦੇ ਆ।
ਸਾਡੇ ਵਰਗਾ ਜਾ ਕੇ ਕਹੇ ਵੀ ਤੇ ਉਹ ਹਾਂ ਕਰ ਦਿੰਦੇ ਆ, ਮੁੜ ਕੇ ਸਿਫਾਰਸ਼ ਪੈਂਦੀ, ਆਪਣਾ ਬੰਦਾ ਰੱਖਿਆ ਹੁੰਦਾ ਉਹਨਾਂ।
ਹੂੰ ਹੂੰ ਹੂੰ।
ਬੜੀ ਵਾਰੀ ਕਿਹਾ ਉਹਨਾਂ ਨੂੰ।
ਓਏ ਆਹੋ, ਕਰਦੇ ਤੇ ਇਦਾਂ ਹੀ ਆ। ਇਹ ਆ ਵੀ ਉਹ ਸੀਜ਼ਨ ਤੇ ਰੱਖਦੇ ਹੀ ਆ, ਬਾਅਦ ਚੋਂ ਕੱਢ ਦਿੰਦੇ ਆ।
ਗਿਆ ਸੀ ਮੈਂ, ਪਰ ਉਹ ਸਿਫਾਰਸ਼ੀ ਬੰਦੇ ਆ ਜਾਂਦੇ ਆ।
ਚੱਲ ਕੋਈ ਗੱਲ ਨਹੀਂ, ਵੇਖਦੇ ਆ ਕਿਤੇ ਤੱਕ ਮਾਰ ਕੇ ਜੇ ਤੇ ਬਣੂਗੀ ਗੱਲ ਕਿਤੇ ਤੇ।
ਆਹ ਕਿਤੇ ਵੇਖਿਓ, ਕਿਤੇ ਚੰਗਾ ਕੰਮ ਕਿਤੇ ਮਿਲ ਜੇ ਤੇ ਵਧੀਆ ਵਾ।
ਆਹੋ। ਓਏ ਆਹੋ, ਇਹ ਤੇ ਹੈ ਹੀ ਆ, ਹੁਣ ਦਿਹਾੜੀ ਦਿਹੂੜੀ ਨਾਲ ਬਣਦਾ ਵੀ ਕੀ, ਤੈਨੂੰ ਪਤਾ ਮਹਿੰਗਾਈ ਬੜੀ ਆ।
ਨਾ ਭਾਜੀ, ਨਾਲੇ ਦਿਹਾੜੀ ਕਿਹੜੀ ਡੇਲੀ ਮਿਲਦੀ ਆ, ਕਿਤੇ ਵਿੱਚ ਵਾਰ ਨਹੀਂ ਵੀ ਮਿਲਦੀ।
ਹੂੰ ਹੂੰ। ਤੇ ਤੂੰ ਆ ਸਮਾਨ ਰਹਿਣ ਦੇਣਾ ਸੀ, ਤੂੰ ਕੱਲ ਹੀ ਲਿਆਉਣਾ ਸੀ ਇਹ।
ਚਲੋ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਲੋਹੜੀ ਲੋਹੜੀ ਇੱਥੇ ਕਿ ਉੱਥੇ ਕੀ ਹੋਣ ਡਿਆ।
ਕੋਈ ਨਹੀਂ ਭਾਜੀ, ਚਲੋ ਮੈਂ ਕਿਹਾ ਚਲੋ ਦੇ ਆਉਣਾ ਦਿਨ ਦਿਹਾੜੇ ਕਿਤੇ, ਰੋਜ਼ ਆ ਸਾਲ ਬਾਅਦ ਕਿਤੇ ਦਿਨ ਦਿਹਾੜੇ।
ਆਹੋ। ਓਏ ਆਹੋ, ਉਹ ਤੇ ਹੈ ਹੀ ਆ, ਤੇ ਚੱਲ ਆਪਣਾ ਮਸਾਂ ਖਰਚਾ ਤੁਹਾਡਾ ਚੱਲਣ ਡਿਆ ਵਾ ਤੇ ਤੂੰ ਐਵੇਂ ਜਾਣ ਕੇ ਖਰਚਾ ਕੀਤਾ।
ਚਲੋ ਕੋਈ ਨਹੀਂ, ਮੈਂ ਚਲੋ ਦੇ ਆਉਣਾ, ਨਾਲੇ ਮਿਲ ਆਉਣਾ ਵਾ।
ਆਹੋ। ਚੱਲ ਓਦਾਂ ਆ ਜਾਂਦਾ ਮਿਲਣ ਗਿਲਣ, ਤੇ ਉਹ ਨਾਲ ਦੀ ਨੂੰ ਲੈ ਆਉਣਾ ਸੀ ਤੂੰ ਨਾਲ।
ਨਾਲ ਦੀ ਨੂੰ ਭਾਜੀ ਆਪਣੇ ਬਸ ਉਹ ਠੰਡ ਦਾ ਕਰਕੇ ਨਹੀਂ ਲਿਆਂਦਾ, ਗੁੜੀਆ ਨੂੰ ਵੀ ਨਾਲ ਲਿਆਉਣਾ ਪੈਣਾ ਏ।
ਆਹੋ, ਕੁੜੀ ਵੀ ਫਿਰ ਨਿੱਕੀ ਆ ਨਾ।
ਤੇ ਤੁਹਾਨੂੰ ਪਤਾ ਹੀ ਆ ਫਿਰ ਠੰਡ ਆ ਬੱਸਾਂ 'ਚ ਇਦਾਂ ਹੀ ਆ, ਆਪਣੇ ਠੰਡ ਤੋਂ ਬਚਾਈਦਾ ਨਾਲੇ ਨਿੱਕੀ ਜਿਹੀ ਨੂੰ ਵੀ।
ਆ ਬੱਸਾਂ ਬੁੱਸਾਂ 'ਚ ਫਿਰ ਇਦਾਂ ਹੀ ਆ ਕੰਮ ਕੇ। ਹੂੰ। ਉਹ ਆਹੋ, ਝੱਟ ਦੇ ਠੇਚਲ ਜਾਂਦੇ ਆ ਨਿਆਣੇ।
ਝੱਟ ਤੇ ਤੁਹਾਨੂੰ ਪਤਾ ਹੀ ਆ, ਮਹਿੰਗਾਈ ਬੜੀ ਆ, ਡਾਕਟਰ ਅੱਜ ਕੱਲ੍ਹ ਗਰੀਬ ਬੰਦੇ ਦਾ ਕਿੱਥੇ ਵਾਹ ਚੱਲਦੀ।
ਮਹਿੰਗਾਈ ਬੜੀ ਆ। ਓਏ ਹੋਰ ਤੇ ਕਿਤੇ ਘਟਾ ਲਈਦੇ, ਡਾਕਟਰ ਘਟਾਉਂਦੇ ਵੀ ਨਹੀਂ ਨਾ ਪੈਸੇ। ਉਹਨਾਂ ਥੋੜਾ ਵੇਖਣਾ ਵੀ ਇਹ ਅਮੀਰ ਵਾ ਕਿ ਗਰੀਬ ਵਾ।
ਹਾਂਜੀ, ਨਾ ਜੀ ਨਾ, ਇਸੇ ਕਰਕੇ ਕਹੀਦਾ ਉਹਨੂੰ ਵੀ ਚੱਲ ਠੰਡ 'ਚ ਬਚਾ ਹੀ ਰੱਖ।
ਆਹੋ। ਹੂੰ। ਚੱਲ ਕੋਈ ਗੱਲ ਨਹੀਂ, ਰੁਪਿੰਦਰ ਲਿਆ ਫਿਰ ਚਾਹ। ਉਹ ਮੈਂ ਤੈਨੂੰ ਕਹਿਣ ਡਿਆ ਵੀ ਆਹ ਸਮਾਨ ਲਿਆਉਣਾ ਹੀ ਨਹੀਂ।
ਮੈਂ ਤੇ ਕਿਹਾ ਸੀ ਵੀਰ ਜੀ ਨੂੰ ਤੇ ਐਵੇਂ ਖੇਚਲ ਕੀਤੀ ਆ ਉਹਨਾਂ ਨੇ।
ਆਹੋ, ਤੇ ਐਵੇਂ ਜਾਣ ਕੇ ਹੀ ਠੰਡ 'ਚ ਆਇਆ ਈ ਉਹ ਭੱਜਾ ਵੀ ਚੱਲ ਤੂੰ ਉਦਾਂ ਹੀ ਆ ਜਾਂਦਾ ਮਿਲਣ ਗਿਲਣ।
ਆਹ ਹੁਣ ਆਖਿਆ ਤੇ ਹੈਗਾ ਸੀ, ਚਲੋ ਕੀ ਕਰਨਾ ਫਿਰ।
ਚਲੋ ਕੋਈ ਨਹੀਂ।
ਤੇ ਉਹ ਠੰਡ 'ਚੋਂ ਆਇਆ ਤੇ ਤੂੰ ਪਕੌੜੇ ਚਾਰ ਕੱਢ ਲੈਂਦੀ ਉਹਦੇ ਹੱਥ।
ਮੈਂ ਕਿਹਾ ਵੀਰ ਜੀ ਨਾ ਠੰਡ ਵਿੱਚੋਂ ਆਏ ਸੀ ਤੇ ਬੱਸ ਤੇ ਵਿਚਾਰਾ ਆਇਆ ਵਾ ਅੱਗੇ ਹੀ।
ਆਹੋ।
ਚਲੋ ਕੋਈ ਨੀ, ਪਕੌੜੇ ਵੀ ਕੱਢ ਲੈਣੀ ਆ, ਪਹਿਲਾਂ ਮੈਂ ਘੁੱਟ ਘੁੱਟ ਚਾਹ ਪੀ ਲਓ।
ਚੱਲ ਕੋਈ ਗੱਲ ਨਹੀਂ, ਬਾਅਦ ਚ ਕੱਢ ਲਈ ਫਿਰ।
ਆਹ ਕੋਈ ਨੀ, ਮੈਂ ਕੱਢ ਲੈਣੀ ਆ, ਪੀਓ ਚਾਹ।
ਹਾਂ, ਕੱਢ ਲੈਂਦੇ ਚਾਹ।
ਕੋਈ।
ਮੰਮੀ ਕਿੱਥੇ ਆ?
ਮੰਮੀ ਖਰੇ ਮੇਰੇ ਤਾਂ ਬਾਹਰ ਨੂੰ ਚਲ ਗਏ, ਮੈਂ ਤਾਂ ਆਖਣ ਡਈ ਚਾਹ ਪੀ ਲਓ ਤੇ ਕਹਿੰਦੀ ਸੀ ਬਾਅਦ ਚ ਪੀਣੀ ਆ।
ਚੱਲ ਬੈਠੋ ਤੁਸੀਂ, ਮਾਰੋ ਗੱਲਾਂ ਬਾਤਾਂ ਤੇ ਮੈਂ ਜਾਣਾ ਮੰਮੀ ਲਿਆਉਣਾ।
ਹੋਰ ਵੀਰ ਜੀ ਦੱਸੋ?
ਠੀਕ ਆ। ਸੱਸ ਫਿਰ ਹੁਣ ਕੋਈ ਕਰਦੀ ਤੇ ਨਹੀਂ ਗੱਲਬਾਤ?
ਨਹੀਂ ਨਹੀਂ ਵੀਰ ਜੀ, ਗੱਲ ਕਾਹਦੀ ਕਰਨੀ ਆ, ਤੁਹਾਨੂੰ ਦੱਸਿਆ ਹੀ ਆ ਸਾਰਾ ਕੁਝ।
ਚੱਲ ਕੋਈ ਗੱਲ ਨਹੀਂ, ਕਰਦੀਆਂ ਹੁੰਦੀਆਂ ਸੱਸਾਂ ਇਦਾਂ, ਆਪੇ ਹਟ ਜਾਣਾ ਉਹਨੇ।
ਵੀਰ ਜੀ, ਕਰਦੀਆਂ ਤੇ ਸਹੀ ਆ, ਪਰ ਹੁੰਦਾ ਵਾ ਹਿਸਾਬ ਹਿਸਾਬ ਦਾ। ਇਹ ਤੇ ਫਿਰ ਨਾ ਇੱਕੋ ਗੱਲ ਦੇ ਪਿੱਛੇ ਹੀ ਪੈ ਜਾਂਦੇ ਆ। ਗੱਲ ਪਤਾ ਨਾ ਕੀ ਆ, ਆੜੇ ਲਾਗੇ ਸਾਡੇ ਗਵਾਂਢ ਵਾ ਨਾ, ਉਹਨਾਂ ਦੀ ਨੂੰਹ ਆ ਥੋੜੀ ਸੌਖੇ ਘਰੋਂ।
ਅੱਛਾ ਅੱਛਾ।
ਤੇ ਉਹਦੇ ਵੱਲ ਵੇਖ ਵੇਖ ਕੇ ਨਾ ਜਦੋਂ ਉਹਦਾ ਕੋਈ ਸਮਾਨ ਆਉਂਦਾ ਵਾ ਤੇ ਮੈਨੂੰ ਤੰਗੀ ਦਿੰਦੇ ਆ। ਹੁਣ ਉਹਦੀ ਆ ਗਈ ਲੋਹੜੀ ਪਹਿਲਾਂ, ਤੇ ਉਹ ਕਿਤੇ ਸੂਟ ਸਾਟ ਦਿੱਤੇ ਹੋਣਾ ਨੇ ਉਹਨਾਂ ਨੇ ਬਣਾ ਕੇ, ਤੇ ਬਾਕੀ ਸਮਾਨ ਦੇ ਕੇ ਗਏ ਹੋਣੇ ਆ। ਤੇ ਉਦਣ ਦੇ ਹੀ ਬਸ ਮੇਰੇ ਪਿੱਛੇ ਪਏ ਆ, ਤੇਰੀ ਲੋਹੜੀ ਨਹੀਂ ਆਈ, ਕੱਪੜੇ ਨਹੀਂ ਬਣਾ ਕੇ ਲਿਆਏ, ਆਹ ਨਹੀਂ ਕੀਤਾ। ਮੈਂ ਤਾਂ ਬਥੇਰਾ ਦੱਸਿਆ ਵੀ ਵਿਚਾਰਾ ਕੀ ਕਰੇ, ਵੀ ਦਿਹਾੜੀ ਤੇ ਅੱਗੇ ਜਾਂਦਾ ਵਾ, ਤੇ ਘਰਾਂ ਦੇ ਹੁਣ ਸੁੱਖ ਨਾਲ ਤੁਹਾਡੇ ਵੀ ਖਰਚੇ ਕਿੰਨੇ ਆ।
ਹਾਂ, ਖਰਚੇ ਬੜੇ ਆ ਤੇ ਚੱਲ ਕੋਈ ਨਹੀਂ, ਆਪੇ ਹਟ ਜਾਊਗੀ। ਉਹ ਫਿਰ ਲੋਕ ਕਰਦੇ ਹੀ ਹੁੰਦੇ ਆ ਗੱਲਬਾਤ, ਐਵੇਂ ਕਰ ਦੇਣੇ ਆ, ਅਗਲੇ ਦੇ ਘਰ 'ਚ ਲੜਾਈ ਪਾਉਂਦੇ ਆ।
ਹਾਂਜੀ, ਪਰ ਇਹ ਸਿਆਣੇ ਬਿਆਣੇ ਹੈਗੇ ਆ, ਇਹਨਾਂ ਨੂੰ ਵੀਰ ਜੀ ਸਮਝਣਾ ਚਾਹੀਦਾ ਵਾ ਨਾ, ਇਹ ਕਿਸੇ ਦੇ ਮਗਰ ਕਾਹਲੀ ਲੱਗਦੇ ਆ।
ਉਹ ਚੱਲ ਕੋਈ ਨਹੀਂ, ਜੋ ਮਰਜ਼ੀ ਕਹਿੰਦੇ ਆ, ਪਰ ਤੂੰ ਨਾ ਕੋਈ ਵੀ ਗੱਲ ਕਰੀਂ, ਚੰਗਾ?
ਵੀਰ ਜੀ, ਮੈਂ ਤਾਂ ਕੋਈ ਗੱਲ ਕਰਦੀ ਨਹੀਂ ਆ।
ਹਾਂ।
ਮੈਨੂੰ ਤੇ ਪਤਾ ਵਾ ਕਿ ਪਿੱਛੋਂ ਮੈਂ ਉਹੋ ਜਿਹੀ ਆ, ਤੇ ਚੱਲ ਔਖੀ ਸੌਖੀ ਜਰੀ ਜਾਨੀ ਇਹਨਾਂ ਦੀ। ਤੇ ਪਰ ਜੇ ਕੋਈ ਹੁੰਦੀ ਨਾ ਹੋਰ, ਉਹਨੇ ਨਾ ਇਹਨਾਂ ਨੂੰ ਖੂੰਜੇ ਲਾ ਕੇ ਰੱਖਣਾ ਸੀ, ਜਿੱਦਾਂ ਦਾ ਇਹਨਾਂ ਦਾ ਹਿਸਾਬ ਕਿਤਾਬ ਵਾ।
ਭਾਜੀ ਤੇ ਨਹੀਂ ਕੋਈ ਗੱਲਬਾਤ ਕਰਦੇ?
ਨਹੀਂ ਨਹੀਂ ਵੀਰ ਜੀ, ਇਹ ਤੇ ਨਹੀਂ ਕੋਈ ਵੀ ਕਰਦੇ ਗੱਲਬਾਤ। ਚੱਲ ਇਹ ਆ ਵੀ ਇਹ ਥੋੜੀ ਬਹੁਤੀ ਮੇਰੇ ਵੱਲ ਦੀ ਗੱਲ ਕਰਦੇ ਆ ਤੇ ਮੇਰਾ ਇੱਥੇ ਟਾਈਮ ਲੰਘੀ ਜਾਣ ਡਿਆ ਵਾ। ਨਹੀਂ ਤੇ ਜਿੱਦਾਂ ਦੀ ਇਹ ਕਪੱਤੀ ਹੈਗੀ ਆ ਨਾ, ਇੱਥੇ ਤੇ 1 ਮਿੰਟ ਦਾ ਵਾਸਾ ਨਾ ਹੋਵੇ।
ਚੱਲ ਕੋਈ ਨਹੀਂ, ਇਹ ਆ ਵੀ ਭਾਜੀ ਤੇ ਠੀਕ ਹੀ ਨਾ ਸੁਭਾਅ ਦੇ।
ਨਹੀਂ ਨਹੀਂ, ਇਹ ਤੇ ਵਿਚਾਰੇ ਠੀਕ ਵਾ।
ਆਹੋ।
ਇਹ ਤੇ ਸਗੋਂ ਆ ਲੋਹੜੀ ਵੱਲੋਂ ਮਨਾ ਕਰਨ ਡਏ ਸੀ ਵੀ ਉਹਨੂੰ ਨਾ ਤੰਗੀ ਦਈਏ ਨਹੀਂ। ਪਤਾ ਨਹੀਂ ਕਿੱਦਾਂ ਆਪਣਾ ਟਾਈਮ ਪਾਸ ਕਰਦੇ ਆ।
ਉਹ ਕਹਿਣ ਡੇ ਵੀ ਚਲੋ ਰਹਿਣ ਦੇਣਾ ਸੀ ਤੁਸੀਂ ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਹਾਂਜੀ।
ਤੇ ਚਲੋ ਆਪਸ ਵਿੱਚ ਠੀਕ ਆ, ਤੁਹਾਡੀ ਆਪਸ ਵਿੱਚ ਬਣੀ ਆ, ਠੀਕ ਆ। ਉਹ ਕਰਦੀਆਂ ਹੁੰਦੀਆਂ ਬੁੱਢੀਆਂ ਗੱਲਬਾਤ, ਕੋਈ ਗੱਲ ਨਹੀਂ। ਉਹ ਸਿਆਣੀ ਆ, ਤੂੰ ਤੇ ਫਿਰ ਵੀ ਕੋਈ ਗੱਲ
ਜੀ ਬੈਠੋ, ਮੈਂ ਰੋਟੀ ਪਕਾ ਲਾਂ।
ਨਹੀਂ ਨਹੀਂ ਭੈਣਾ, ਮੈਂ ਹੁਣ ਚੱਲਦਾ ਵਾਂ। ਬੱਸ ਨੇ ਅੱਗੇ ਮੈਨੂੰ ਬੜਾ ਲੇਟ ਕਰਤਾ ਤੇ ਹੁਣ ਫੇਰ ਕੋਈ ਪਤਾ ਨਹੀਂ ਵੀ ਕੀ ਕਰਨਾ ਤੇ ਕੀ ਨਹੀਂ।
ਉਹ ਨਹੀਂ ਨਹੀਂ ਵੀਰ ਜੀ, 2 ਮਿੰਟ ਸਾਰੇ ਲੱਗਣੇ ਆ, ਮੈਂ ਝੱਟ ਪਕਾ ਕੇ ਲੈ ਆਉਣੀ ਆ।
ਨਹੀਂ ਨਹੀਂ, ਮੈਂ ਰੋਟੀ ਖਾ ਕੇ ਆਇਆ ਸੀ ਘਰੋਂ।
ਅੱਛਾ।
ਪਤਾ ਗੱਲ ਕੀ ਆ, ਜਾਮ ਬੜਾ ਲੱਗਾ ਸੀ ਅੱਗੇ ਵੀ, ਤੇ ਉਹ ਅੱਗੇ ਇਕੱਲੇ ਆ ਘਰ ਦੋਵੇਂ ਜਾਣੀਆਂ।
ਹਾਂਜੀ।
ਤੇ ਉਹ ਉਡੀਕਣ ਡੀਆਂ ਹੋਣੀਆਂ ਵਾ, ਉਹਨਾਂ ਵੀ ਟੈਨਸ਼ਨ ਕਰਨੀ ਆ ਵੀ ਅਜੇ ਤੱਕ ਆਇਆ ਨਹੀਂ।
ਆਹੋ, ਨਹੀਂ ਇਹ ਤੇ ਹੈ ਹੀ ਆ, ਪਰ ਇਹ ਆ ਵੀ ਝੱਟ ਬਣ ਜਾਣੀ ਤੇ ਤੁਸੀਂ ਐਵੇਂ ਜਾਣ ਕੇ ਹੀ।
ਨਹੀਂ ਨਹੀਂ, ਚਾਹ ਪੀ ਲਈ ਆ, ਬਸ ਠੀਕ ਆ।
ਘਰੋਂ ਖਾ ਕੇ ਤੁਰੇ ਸੀ?
ਹਾਂ, ਘਰੋਂ ਖਾ ਕੇ ਆਇਆ ਸੀ ਮੈਂ।
ਅੱਛਾ, ਚੱਲ ਵੇਖ ਲਓ ਫਿਰ ਮਰਜ਼ੀ ਆਪਣੀ। ਚੱਲ ਇਹ ਆ ਵੀ ਹੁਣ ਫਿਰ ਗੇੜਾ ਮਾਰਿਓ ਕਿਸੇ ਦਿਨ।
ਕੋਈ ਨਹੀਂ, ਮੈਂ ਫੇਰ ਆਵਾਂਗਾ। ਤੇ ਆ ਤੂੰ ਰੱਖ ਲੈ ਪੈਸੇ।
ਉਹ ਨਹੀਂ ਵੀਰ ਜੀ, ਮੈਂ ਨਹੀਂ ਲੈਣੇ।
ਰੱਖ ਲਓ, ਥੋੜੇ ਹੀ ਆ।
ਨਹੀਂ ਨਹੀਂ, ਤੁਸੀਂ ਰੱਖ ਲਓ ਆਪਣੇ ਕੋਲ ਹੀ।
ਰੱਖ ਲਾ, ਥੋੜੇ ਹੀ ਆ ਆਪਾਂ।
ਤੁਸੀਂ ਅੱਗੇ ਕਿੰਨਾ ਖਰਚਾ ਕਰਕੇ ਆਏ ਆ, ਰਹਿਣ ਦਿਓ ਤੁਸੀਂ।
ਚੱਲ ਵੇਖ ਲੈ ਮਰਜ਼ੀ ਫਿਰ।